ਬਾਈ, ਮੈਂ ਇੱਕ ਸਾਡੇ ਪਿੰਡ ਦੇ ਮੁੰਡੇ ਦੀ ਵੀਡੀਓ ਪਾਈ ਸੀ, ਜਿਹਦੀਆਂ ਲੱਤਾਂ ਬਾਹਾਂ ਬਿਲਕੁਲ ਖੜ ਚੁੱਕੀਆਂ ਸੀ, ਤੇ ਆਹ ਬਾਈ ਕਹਿੰਦਾ ਉਹ ਵੀਡੀਓ ਦੇਖ ਕੇ ਮੈਂ ਰਾਮੇ ਹਸਪਤਾਲ ਚ ਆਇਆ। ਬਾਈ, ਕਿਵੇਂ ਹੁਣ?
ਠੀਕ ਆ ਬਾਈ, ਮੈਂ ਤੁਹਾਡੀ ਵੀਡੀਓ ਦੇਖ ਕੇ ਆਇਆ ਸੀ ਭਰਾ।
ਅੱਛਾ, ਕੋਈ ਫਰਕ ਪਿਆ?
ਪੂਰਾ ਫਰਕ ਆ ਬਾਈ ਯਾਰ।
ਫਿਰ ਤਾਂ ਧੰਨਵਾਦ ਕਰਦਾ ਨਾ।
ਧੰਨਵਾਦ ਕਰਦਾ ਭਰਾ ਤੁਹਾਡਾ ਵੀ।
ਧੰਨਵਾਦ ਪ੍ਰਮਾਤਮਾ ਦਾ ਕਰ ਬਾਈ।
ਹਾਂ, ਸਹੀ ਗੱਲ ਆ ਵੱਡੇ ਬਾਈ।
ਤੇ ਕੀ ਤਕਲੀਫ ਸੀ ਤੁਹਾਨੂੰ?
ਬਾਈ, ਲੱਤਾਂ ਬਾਹਾਂ ਖੜ ਗਈਆਂ ਜਮਾਂ ਡਿੱਗ ਕੇ ਸਾਰਾ ਕੁਝ।
ਅੱਛਾ,
ਹਾਂ, ਜਮਾਂ ਡੈੱਡ ਸੀ, ਕੱਲੀ ਧੌਣ ਚੱਲਦੀ ਸੀ ਬਾਈ ਯਾਰ।
ਇੱਥੇ ਕਿੰਨਾ ਟਾਈਮ ਹੋ ਗਿਆ ਆਉਂਦੇ?
3 ਮਹੀਨੇ ਹੋ ਗਏ ਬਾਈ, 3 ਮਹੀਨੇ ਹੋ ਗਏ।
3 ਮਹੀਨੇ ਹੋ ਗਏ। ਫਰਕ ਪੈ ਗਿਆ 3 ਮਹੀਨਿਆਂ 'ਚ?
ਫਰਕ ਪੂਰਾ 80 ਪੈਸੇ ਫਰਕ ਆ ਬਾਈ।
ਸਾਡੇ ਪਿੰਡ ਵਾਲਾ ਮੁੰਡਾ 6-7 ਮਹੀਨੇ ਜਮਾ ਠੀਕ ਆ ਗਿਆ ਸੀ।
ਹਾਂ, ਜਿਵੇਂ ਹਾਂ ਤੁਹਾਡੇ ਪਿੰਡ ਵਾਲਾ ਠੀਕ ਆ ਉਵੇਂ ਹੈ।
ਬਸ 3 ਕੁ ਮਹੀਨਿਆਂ 'ਚ ਬਾਈ ਤੂੰ ਵੀ ਠੀਕ ਆ ਜਾਏਗਾ।
ਹਾਂ ਬਾਈ ਬਸ।
ਤੇ ਆਪਾਂ ਨੂੰ ਕੀ ਤਕਲੀਫ ਸੀ ਜੀ?
ਵੀਰ ਜੀ, ਮੈਂ ਵੀ ਡਿੱਗ ਪਿਆ ਸੀਗਾ ਜੀ।
ਅੱਛਾ ਜੀ,
ਡਿੱਗ ਪਿਆ ਸੀਗਾ ਜੀ, ਉਦੋਂ ਬਾਅਦ ਲੱਤਾਂ ਖੜ ਗਈਆਂ ਸੀ, ਹੱਥ ਕੰਮ ਛੱਡ ਗਏ ਸੀਗੇ ਜੀ, ਰੋਟੀ ਨਹੀਂ ਸੀ ਖਾਧੀ ਜਾਂਦੀ।
ਅੱਛਾ ਜੀ,
ਤੁਹਾਡੀ ਵੀਡੀਓ ਦੇਖ ਕੇ ਆਇਆ ਸੀਗਾ ਜੀ ਮੈਂ ਡੇਰੇ ਤੋਂ।
ਅੱਛਾ ਜੀ। ਹੁਣ ਫਰਕ ਆ ਜੀ ਕੁਛ?
ਹਾਂ ਜੀ, ਬਹੁਤ ਫਰਕ ਹੈ ਜੀ, ਹੁਣ ਤਾਂ ਅੱਧੋ ਅੱਧੀ ਨਾਲੋਂ ਵੱਧ ਫਰਕ ਹੈ ਜੀ।
ਚਲੋ ਪ੍ਰਮਾਤਮਾ ਮਿਹਰ ਕਰੇ, ਜਲਦੀ ਠੀਕ ਆ ਜਾਊਗੇ ਜੀ। ਤੇ ਕਰ ਦਿਓ ਬਾਈ ਵੀਡੀਓ ਸ਼ੇਅਰ ਹਨਾ, ਕੋਈ ਐਦਾਂ ਦਾ ਮਰੀਜ਼ ਆ, ਪਿੰਡ ਰਾਮਾ, ਜ਼ਿਲ੍ਹਾ ਮੋਗਾ, ਡਾਕਟਰ ਸਾਹਿਬ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਆਇਓ ਫੋਨ ਕਰਕੇ, ਕਿਉਂਕਿ ਜਦੋਂ ਇੱਥੇ ਆਉਣੇ ਹੋ ਤਾਂ ਇੱਕ ਮਰੀਜ਼ ਤੇ ਘੱਟੋ ਘੱਟ ਘੰਟਾ ਘੰਟਾ ਲੱਗ ਜਾਂਦਾ ਗਾ, ਫਿਰ ਟਾਈਮ ਨਹੀਂ ਮਿਲਦਾ ਹਨਾ। ਇੱਕ ਤਾਂ ਬੰਦਾ ਊਂ ਮਰੀਜ਼ ਹੁੰਦਾ, ਬਿਮਾਰ ਹੁੰਦਾ ਗਾ, ਤਕਲੀਫ 'ਚ ਹੁੰਦਾ ਗਾ, ਉੱਤੋਂ ਜਦੋਂ ਬੈਠਣਾ ਪੈ ਜੇ ਫਿਰ ਹੋਰ ਤਕਲੀਫ ਹੋ ਜਾਂਦੀ ਆ। ਸੋ ਜਦੋਂ ਵੀ ਆਉਣਾ ਫੋਨ ਕਰਕੇ ਆਉਣਾਗਾ। ਤੇ ਆਹ ਮੇਰੇ ਪਿੰਡ ਦਾ ਉਹ ਨੌਜਵਾਨ ਹੈਗਾ ਜਿਹੜਾ ਇੱਥੇ ਆ ਕੇ ਬਿਲਕੁਲ ਠੀਕ ਹੋਇਆ ਹੈਗਾ। ਇੱਕ ਥਾਪੀ ਮਾਰ ਕੇ ਦਿਖਾ ਦੇ। ਇਹਨੇ ਜ਼ਿੰਦਗੀ ਨੂੰ ਥਾਪੀ ਮਾਰੀ ਆ ਬਾਈ, ਬਿਲਕੁਲ ਡਿੱਗ ਗਿਆ ਸੀ, ਠੀਕ ਹੋ ਗਿਆ ਦੁਬਾਰੇ। ਤੇ ਪ੍ਰਮਾਤਮਾ ਮਿਹਰ ਕਰੇ ਬਾਈ, ਸਾਰੇ ਦੁੱਖਾਂ ਤਕਲੀਫਾਂ ਤੋਂ ਦੂਰ ਰਹਿਣ। ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਮਰੀਜ਼ ਦਾ ਫਾਇਦਾ ਹੋ ਜੇ।